ਮੀਡੀਆ ਵੱਲੋਂ ਨਕਲੀ ਮਠਿਆਈ ਬਣਾਉਣ ਵਾਲੇ ਫੈਕਟਰੀ ਦਾ ਪਰਦਾਫਾਸ਼, ਮਿਲਾਵਟਖੋਰ ਅਤੇ ਗੰਦਗੀ ਵਿੱਚ ਬਣਾ ਰਹੇ ਸੀ ਤਿਉਹਾਰਾਂ ਦੀਆਂ ਮਠਿਆਈਆਂ। ਜਾਗਿਆ ਗੁਰਦਾਸਪੁਰ ਪ੍ਰਸ਼ਾਸਨ। ਮਠਿਆਈਆਂ ਦੀ ਫੈਕਟਰੀ ਦੇ ਵਿੱਚ ਨਕਲੀ ਦੁੱਧ, ਮੱਖੀਆਂ ਨਾਲ ਭਰਪੂਰ ਮਠਿਆਈਆਂ ਦੀ ਥਾਂ-ਥਾਂ ਤੇ ਫੈਲੀ ਗੰਦਗੀ ਨੂੰ ਲੈ ਕੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਬਣਾਈ ਜਾ ਰਹੀ ਹੈ ਗੰਦਗੀ ਦੇ ਨਾਲ ਭਰੀ ਮਠਿਆਈ, ਸ਼ੁੱਧਤਾ ਉੱਤੇ ਚੁੱਕੇ ਗਏ ਨੇ ਸਵਾਲ। ਮੀਡੀਆ ਦੇ ਵੱਲੋਂ ਡੀਐਸਪੀ ਗੁਰਦਾਸਪੁਰ ਨੂੰ ਜਾਣੂ ਕਰਵਾਉਣ ਤੋਂ ਬਾਅਦ ਹਰਕਤ ਦੇ ਵਿੱਚ ਆਇਆ ਫੂਡ ਸੇਫਟੀ ਵਿਭਾਗ। ਮਠਿਆਈ ਫੈਕਟਰੀ ਲਾਗੇ ਰਹਿੰਦੇ ਲੋਕਾਂ ਨੂੰ ਤੇ ਫੂਡ ਸਹਿਯੋਗੀ ਅਫਸਰਾਂ ਨੂੰ ਫੈਕਟਰੀ ਵਿੱਚ ਬਣ ਰਹੀਆਂ ਮਠਿਆਈਆਂ ਖਾਣ ਦੇ ਲਈ ਕਿਹਾ ਗਿਆ ਤਾਂ ਲਾਜਵਾਬ ਫੂਡ ਸੇਫਟੀ ਅਫਸਰ।
ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ।
ਆ ਖਵਾਓ, ਖਵਾਓ ਜੀ।
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ।
ਖਾਓ ਆ ਕਰੋ ਗੱਲ। ਹਾਂ ਹਾਂ, ਉਸ ਮੂੰਹ ਤੇ ਕਹਿ ਰਹੇ ਪੰਨੂ ਸਾਹਿਬ, ਤੁਹਾਨੂੰ ਕਹਿੰਦੇ ਮੂੰਹ ਤੇ ਕਹਿ ਰਹੇ ਵੀ ਸ਼ਿਕਾਇਤ, ਤੁਹਾਨੂੰ ਮੂੰਹ ਤੇ ਕਹਿ ਰਹੇ ਜੀ, ਤੁਸੀਂ ਕਦੇ ਆਏ ਨਹੀਂ।
ਖਾਓ, ਖਵਾਓ, ਖਾਓ। ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ, ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਆਹੋ, ਤੁਹਾਨੂੰ ਤਿੰਨ ਵਜੇ ਕਹਿੰਦੇ ਸ਼ਿਕਾਇਤਾਂ ਕਰਦੇ, ਤੁਸੀਂ ਕਾਰਵਾਈ ਕਰਦੇ।
ਮੇਰੇ ਵੀਰ ਜੀ, ਅਸੀਂ ਤੇ ਚੈੱਕ ਕਰਾ ਰਹੇ ਹੈਗੇ।
ਵੀਰ ਜੀ ਵਾਲੀ ਕਿਹੜੀ ਗੱਲ? ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਵਰ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਆ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕੰਮਾਂ ਤੋਂ ਪੁੱਠਿਆਂ ਤੋਂ, ਇਹਦੀ ਪ੍ਰਾਪਰਟੀ ਦੀ ਜਾਇਦਾਦ ਕ- ਕ- ਕਰਕੇ ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ। ਗਲਤ ਨਹੀਂ, ਗਲਤ ਸਾਰਾ ਸਿਸਟਮ ਹੈ ਇਹਨਾਂ ਦਾ। ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆ ਇੱਧਰ ਨਾਲ ਆ, ਉਹ ਵੀ ਇਹਨਾਂ ਦੀ ਹੈ।
ਗੁਲਾਬ ਗੁਲਾਬ ਜਾਮੁਨ। ਹਾਂਜੀ, ਹੋ ਗਏ ਪੰਜ ਛੇ ਮਹੀਨੇ ਹੋ ਗਏ ਜੀ। ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ। ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਹਾਂਜੀ, ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਭਾਜੀ, ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਭਾਜੀ। ਸਫਾਈ ਤੇ ਬਰਤਨ ਭਾਂਡੇ ਹੈਗੇ ਆ, ਦੇਖੋ।
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਗੁਲਾਬ ਜਾਮੁਨ ਬਣਾ ਰਹੇ ਹੋ।
ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ ਹੈ?
ਹਾਂਜੀ।
ਕੀ ਕਾਰਵਾਈ ਕਰਦੇ?
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ। ਥੋੜਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਤਾਂ ਅਸੀਂ ਪੰਜ ਛੇ ਮਹੀਨੇ ਦਿੱਤੇ ਸੀ ਸਾਨੂੰ।
ਪੰਜ ਛੇ
ਭਾਜੀ, ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ।
ਜਦੋਂ ਪੰਜ ਤੇ ਫਿਰ ਟਾਈਮ ਕਿੱਦਾਂ ਦੇ ਦਿੱਤਾ ਉਹਨਾਂ ਨੇ ਤੁਹਾਨੂੰ?
ਉਦੋਂ ਕੁਝ ਵੀ ਨਹੀਂ, ਕੰਮ ਬੰਦ ਸੀ ਸਾਡਾ। ਜਦੋਂ ਆਪਾਂ ਐਫ ਐਸ ਆਈ ਅਪਰੂਵਡ ਕਰਾਇਆ ਉਦੋਂ ਜੀ।
ਨਾਂ ਕੀ ਤੁਹਾਡਾ?
ਜੀ, ਅਮਨ।
ਡੀਐਚਓ ਨਾਲ ਗੱਲ ਕਰਦੇ ਹਾਂ, ਅਸੀਂ ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਉਹ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਉਂਦੇ ਹਾਂ।
ਫੂਡ ਸੇਫਟੀ ਜਿਹੜੀ ਆ।
ਨਹੀਂ, ਮੈਂ ਗ- ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ, ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ, ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ। ਆਪ ਕੋਈ ਕੋਸ਼ਿਸ਼ ਕਰਦਾ ਮੈਂ ਆਪ ਜਾਣਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।
ਅਸੀਂ ਜਿਹੜਾ ਹੈਗਾ ਆ ਅ, ਮਾਨਯੋਗ ਕਮਿਸ਼ਨਰ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ। ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ, ਉਹਦੇ ਸਬੰਧ ਦੇ ਵਿੱਚ ਇੱਥੇ ਇਹ ਪੈਂਦੀ ਆ ਮੇਹਰਚੰਦ ਰੋਡ ਹੈਗੀ ਆ, ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ। ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਜਿਹੜਾ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ। ਪਰ ਗੱਲ ਇਦਾਂ ਆ ਵੀ ਜੇ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ, ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਸਾਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਆ। ਬਟ ਉਹਦੇ ਬਾਵਜੂਦ ਵੀ ਜੇਕਰ ਇਹ ਜਿੱਦਾਂ ਇੱਥੇ ਸਾਫ਼ ਸਫਾਈ ਇਹਨਾਂ ਨੇ ਚੀਜ਼ਾਂ ਢੱਕ ਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲੇ ਜਿਹੜੀਆਂ ਨੰਗੀਆਂ ਪਈਆਂ ਆ, ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣੇ ਆ, ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ, ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ। ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਬਣਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ। ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ। ਇਹ ਜੇਕਰ ਉਹ ਚਲਾਨ ਦੇ ਮੁਤਾਬਿਕ, ਅਨਹਾਈਜੀਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ, ਜੋ ਬਣਦੀ ਕਾਰਵਾਈ ਬਣੇਗੀ।
ਨਹੀਂ, ਇਹ ਸਿਰਫ ਚਲਾਨ ਚਲਾਨ ਕੱਟੇ
ਮੈਂ ਤੇ ਮੇਰੇ ਵੀਰ ਜੀ ਤੁਹਾਨੂੰ ਕਹਿ ਰਿਹਾ ਆ, ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜੀਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ। ਛੇ ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬ ਸਟੈਂਡਰਡ ਆਇਆ ਸੀਗਾ, ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ।
ਫਿਰ ਕਾਰਵਾਈ
ਉਹ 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 ਮਾਨਯੋਗ ਅਦਾਲਤ ਵੱਲੋਂ ਜਿਹੜਾ ਉਹਦਾ
ਫਿਰ ਵੀ ਕਰ ਰਹੇ ਸਾਰੇ।
ਤੇ ਫਿਰ ਇਹਨੂੰ
ਫੈਸਲਾ ਕੀਤਾ ਜਾਂਦਾ। ਇਹ ਇਹ ਅਸੀਂ ਜਿਹੜਾ ਹੈਗਾ ਆ ਅਗਲੇ ਦੀ ਪ੍ਰੈਮਿਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ, ਇਹਨੂੰ ਅਸੀਂ ਅਨਹਾਈਜੀਨਿਕ ਚਲਾਨ ਦਾ ਕੱਟ ਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਬਣਦੀ ਕਾਰਵਾਈ ਕਰਾਂਗੇ। ਪਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਨਹੀਂ, ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ, ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅੱਛੇ ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ, ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਖਾ ਸਕੇ।
ਸਰ, ਇੱਥੇ ਬੜੀ ਗੰਦਗੀ ਫੈਲੀ ਪਹਿਲਾਂ, ਸਾਰਾ ਕੁਝ ਸਾਫ਼ ਸੁਥਰਾ ਟਾਈਮ।
ਚਲੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਕਰਦੇ ਆਏ ਆ। ਐਕਸ਼ਨ ਵੀਰ ਜੀ ਮੈਂ ਇਹੀ ਕਹਿ ਰਿਹਾ ਜੀ, ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ, ਇੱਕ ਇਹਨਾਂ ਦਾ ਅਨਹਾਈਜੀਨਿਕ ਚਲਾਨ ਕੱਟਣ ਲੱਗੇ ਆ। ਤੇ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨਾਲ ਅਗਲੀ ਬਣਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਏਗੀ। ਮੇਰੇ ਵੀਰ ਜੀ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ। ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਅਹ, ਇਹਨਾਂ ਨਾਲ ਗੱਲ ਹੋਈ ਆ ਭਾਈ ਸਾਹਿਬ ਉਹਨਾਂ ਨਾਲ, ਉਦੋਂ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ, ਸੈਂਪਲ ਭਰੇ ਸੀਗੇ, ਭਰ ਰਹੇ ਸੀਗੇ ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਟਾਈਮ ਦੇ ਟਾਈਮ ਹੀ ਭਰਦੇ ਰਹਿੰਦੇ ਆ।
ਤੁਹਾਡੇ ਜਿਹੜੇ ਫੂਡ ਸੇਫਟੀ ਅਫਸਰ ਮੈਡਮ ਫੋਨ ਨਹੀਂ ਫੋਨ ਨਹੀਂ ਉਹ।
ਮੈਂ ਮੈਂ ਗੱਲ ਇਦਾਂ ਹੁੰਦੀ ਆ ਜੀ ਮੇਰੇ ਵੀਰ ਜੀ, ਉਹ ਸੌ ਪਰਸੈਂਟ ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੋਹਤਬਰ ਆ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਨ ਲਈ ਜਿਹੜਾ
ਪ੍ਰਸ਼ਾਸਨ ਜਿਹੜਾ ਕੋਆਪਰੇਟ ਨਹੀਂ ਕਰਦੇ।
ਹੁਣ ਤੱਕ ਤੁਸੀਂ ਇੰਨੇ ਲੰਮਾ
ਤਾਂ ਉਹਦੇ ਵਿੱਚ ਇਹ ਹੈ ਜੀ, ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਂਦੀ।
ਸਾਰੇ ਦੁੱਧ ਪੈਕਟ ਵਾਲਾ ਯੂਜ਼ ਕਰ ਸਕਦੇ ਇੱਥੇ।
ਉਹ ਇਹ ਜਿਹੜਾ ਹੈਗਾ ਆ ਮਿਲਕ ਆ, ਇਹ ਕਾਹਦੇ ਲਈ ਯੂਜ਼ ਕਰਦੇ ਪਏ, ਉਹਨਾਂ ਕੋਲ ਪੁੱਛਦੇ ਆ ਔਰ ਇਹ ਚੈਕਿੰਗ ਵੀ ਕਰਾਉਂਦੇ ਆ।
ਆ ਬਾਰੇ
ਜੇ ਉਹ ਗੱਲ ਇਹ ਹੁੰਦੀ ਆ, ਅਸੀਂ ਮੈਂ ਤੁਹਾਨੂੰ ਤੇ ਦੱਸ ਰਿਹਾ, ਅਸੀਂ ਤੇ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆ ਮਹੱਲੇ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਾਰਵਾਈ ਕੋਈ ਨਹੀਂ ਹੁੰਦੀ ਇੱਥੇ।
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈ ਜੀ। ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਆ, ਉਹਦੇ ਕੋਰਟ ਮਾਨਯੋਗ ਅਦਾਲਤ ਨੇ ਉਹਦਾ ਫੈਸਲਾ ਕਰਨਾ, ਅਸੀਂ ਉਹਦੇ ਵਿੱਚ ਫੈਸਲੇ 'ਚ ਇੰਟਰਫੇਅਰ ਨਹੀਂ ਕਰ ਸਕਦੇ।